ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਕਰਦੇ ਹਾਂ ਅਲੱਗ-ਅਲੱਗ ਵਿਸ਼ਿਆਂ ਤੇ ਗੱਲ। ਸਭ ਤੋਂ ਪਹਿਲਾਂ ਤਾਂ ਜਿਹੜਾ ਲੈਂਡ ਪੂਲਿੰਗ ਪਾਲਿਸੀ ਤੇ ਕਹਿੰਦੇ ਹਾਈ ਕੋਰਟ ਨੇ ਹਾਲ ਦੀ ਘੜੀ ਸਟੇ ਕਰਤੀ, ਅਗਲੀਆਂ ਪੇਸ਼ੀ ਤੱਕ ਸਟੇ ਕਰਤੀ। ਜਾਣੀ ਕਿੰਨਾ ਚਿਰ ਚੱਲਦੀ ਹੈ ਉਹ ਸਟੇ ਅਲੱਗ ਗੱਲ ਹੈ। ਕਿਸਾਨ ਯੂਨੀਅਨ ਕਿਸੇ ਵੀ ਕੋਰਟ 'ਚ ਜਾ ਕੇ ਰਾਜੀ ਨਹੀਂ ਸੀ। ਚਲੋ ਸਟੇ ਹੋ ਗਈ, ਵਧੀਆ ਸ਼ਗਨ ਹੈ, ਸ਼ੁਭ ਸੰਕੇਤ ਹੈ। ਹੁਣ ਅਗਲੀ ਗੱਲ ਆਪਾਂ ਮੌਜੂਦਾ ਸਰਕਾਰ ਤੇ ਵੀ ਕਰਾਂਗੇ। ਪਿਛਲੇ ਦਿਨੀ ਇੱਕ ਅਧਿਆਪਕ ਆਗੂ ਨੂੰ ਡਿਟੇਨ ਕਰ ਲਿਆ ਕਹਿੰਦੇ ਪੁਲਿਸ ਵਾਲਿਆਂ ਨੇ। ਤਿੰਨ ਪੁਲਿਸ ਵਾਲੇ ਦੇ ਸਮੇਤ ਲੇਡੀ ਕਾਂਸਟੇਬਲ ਉਹ ਸਕੂਲ 'ਚ ਜਾ ਕੇ 2 ਵਜੇ ਤੱਕ ਬੈਠੇ ਰਹੇ। ਸਕੂਲ ਦੇ ਜਵਾਕ ਵੀ ਡਰਦੇ ਰਹੇ, ਜਾਂ ਕਹਿ ਦਈਏ ਵੀ ਜਿਵੇਂ ਹੁੰਦਾ ਚੋਰ ਸਿਪਾਹੀ ਵਾਲੀ ਗੱਲ, ਬੱਚੇ ਇੰਨੀਆਂ ਕੁ ਗੱਲਾਂ ਹੀ ਜਾਣਦੇ ਹੁੰਦੇ ਨੇ। ਛੋਟੇ ਬੱਚਿਆਂ ਨੂੰ ਇਹ ਹੁੰਦਾ ਵੀ ਪੁਲਿਸ ਕਿਉਂ ਆ ਗਈ, ਸਾਡੇ ਸਰ ਨੂੰ ਕਿਉਂ ਜਾਂ ਮੈਡਮ ਨੂੰ ਕਿਉਂ ਇਹਨਾਂ ਨੇ ਘੇਰ ਰੱਖਿਆ, ਜਾਂ ਬੈਠੇ ਰਹਿਣ ਦੇ ਬਰਾਬਰ। ਪੂਰਾ ਸਕੂਲ ਦਾ ਟਾਈਮ ਖਤਮ ਹੋਣ ਤੱਕ ਸਕੂਲ 'ਚ ਹੀ ਬੈਠੇ ਰਹੇ ਤਿੰਨ ਮੁਲਾਜ਼ਮ, ਜਿਹੜੀ ਕਿ ਵਧੀਆ ਗੱਲ ਨਹੀਂ, ਵਧੀਆ ਪਿਰਤ ਨਹੀਂ ਪਾਈ ਸਰਕਾਰ ਨੇ। ਹਾਲਾਂਕਿ ਕਹਿੰਦੇ ਉਸ ਮੁਲਾਜ਼ਮ ਨੇ, ਮਹਿਲਾ ਮੁਲਾਜ਼ਮ ਨੇ ਇਹ ਕਹਿਤਾ ਸੀ ਵੀ ਮੈਂ ਕਿਤੇ ਨਹੀਂ ਜਾਣਾ, ਮੇਰੇ ਤਾਂ ਬੱਚਾ ਘਰੇ ਬੱਚਾ ਬਿਮਾਰ ਹੈ, ਪਰ ਫਿਰ ਵੀ 2 ਵਜੇ ਤੱਕ ਉਹਨੂੰ ਡਿਟੇਨ ਕਰਕੇ ਰੱਖਿਆ। ਡਿਟੇਨ ਇੱਕ ਬੰਦਾ ਹੋਰ ਵੀ ਕੀਤਾ, ਇੱਕ ਬੰਦਾ ਨਹੀਂ ਇੱਕ ਸ਼ਖਸੀਅਤ ਕੀਤਾ 31 ਜੁਲਾਈ ਨੂੰ ਸੁਨਾਮ, ਊਧਮ ਸਿੰਘ, ਸਰਦਾਰ ਊਧਮ ਸਿੰਘ ਦੇ ਸ਼ਹੀਦੀ ਦਿਹਾੜੇ ਤੇ ਉਹਨਾਂ ਦਾ ਪੋਤਾ ਜੀਤ ਸਿੰਘ, ਜਿਹੜਾ ਇੰਟਰਵਿਊ 'ਚ ਕਿਸੇ ਚੈਨਲ ਤੇ ਇਹ ਕਹਿੰਦਾ ਵੀ ਮੈਨੂੰ ਕਾਰਡ ਦੇ ਕੇ ਗਏ ਸੀ ਸਰਕਾਰੀ ਮੁਲਾਜ਼ਮ ਜਾਂ ਸਰਕਾਰੀ ਅਧਿਕਾਰੀ, ਤੇ ਜਦੋਂ ਅਸੀਂ ਗਏ ਮੈਨੂੰ ਸਟੇਜ ਤੇ ਬਿਠਾਇਆ ਗਿਆ ਅਫਸਰਾਂ ਵੱਲੋਂ, ਸੀਨੀਅਰ ਅਫਸਰਾਂ ਵੱਲੋਂ ਜਾਂ ਅਫਸਰਾਂ ਵੱਲੋਂ, ਪਰ ਸੀਐਮ ਸਾਹਿਬ ਦੇ ਜਾਂ ਕਹਿ ਦਈਏ ਵੀ ਕੇਜਰੀਵਾਲ ਸਾਹਿਬ ਦੇ ਆਉਣ ਤੋਂ ਪਹਿਲਾਂ ਉਹਨੂੰ ਇਸ਼ਾਰੇ ਨਾਲ ਥੱਲੇ ਉਤਾਰ ਕੇ ਸਾਈਡ ਤੇ ਕਿਸੇ ਕਮਰੇ 'ਚ ਬਿਠਾਇਆ ਗਿਆ। ਉਹਦਾ ਕਹਿਣਾ ਹੈ ਵੀ ਮੈਨੂੰ ਪੁਲਿਸ ਮੁਲਾਜ਼ਮਾਂ ਨੇ ਇਹ ਕਿਹਾ, ਪੁਲਿਸ ਅਫਸਰਾਂ ਨੇ, ਵੀ ਤੁਹਾਨੂੰ ਸੀਐਮ ਸਾਹਿਬ ਮਿਲਣ ਆਉਣਗੇ ਜਾਣ ਵੇਲੇ। ਗੱਲ ਸਿਰਫ ਇੰਨੀ ਕੁ ਸੀ ਵੀ ਉਹਦੇ ਕੋਲੇ ਇੱਕ, ਜਦੋਂ ਕਾਂਗਰਸ ਸਰਕਾਰ ਹੁੰਦੀ ਸੀ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ 2002 ਤੋਂ 7 ਵਾਲੀ ਸਰਕਾਰ 'ਚ, ਉਦੋਂ ਉਹਨੇ ਇੱਕ ਲੈਟਰ ਦਿੱਤਾ ਸੀ, ਉਹਨਾਂ ਦੇ ਆਰਡਰ ਸੀ ਉਹਨਾਂ ਦੇ ਸੈਕਟਰੀ ਦੇ ਵੀ ਇਹਨੂੰ ਨੌਕਰੀ ਦਿੱਤੀ ਜਾਵੇ ਇੱਕ ਬੰਦੇ ਨੂੰ, ਇਸ ਪਰਿਵਾਰ ਦੇ ਨੂੰ। ਉਹਨੇ ਉਸੇ ਦੀਆਂ ਫੋਟੋ ਸਟੇਟਾਂ ਕਰਵਾ ਕਰਵਾ ਕੇ ਉਹ ਹਰ 31 ਜੁਲਾਈ ਤੇ ਦਿੰਦਾ ਰਹਿੰਦਾ, ਜਿੰਨੀਆਂ ਸਰਕਾਰਾਂ ਆਈਆਂ, ਜਿੰਨੇ ਮੁੱਖ ਮੰਤਰੀ ਰਹੇ, ਪਰ ਉਹਦੀ ਕੋਈ ਪੁਕਾਰ ਨਹੀਂ ਸੁਣੀ ਗਈ। ਉਹ ਕਹਿੰਦਾ ਵੀ ਮੇਰੀ ਕੋਈ ਗੱਲ ਹੀ ਨਹੀਂ ਸੁਣੀ, ਵੀ ਜਦੋਂ ਸੀਐਮ ਸਾਹਿਬ ਚਲੇ ਗਏ ਮੈਨੂੰ ਛੱਡਤਾ। ਉਹਦਾ ਮੁੰਡਾ ਕਹਿੰਦਾ ਵੀ ਮੈਨੂੰ ਕਹਿੰਦੇ ਸੀ ਵੀ ਚਲੋ ਤੈਨੂੰ ਸਨਮਾਨ ਕਰਾਉਣਾ, ਤੇਰਾ ਕਰਾ ਦਿੰਦੇ ਹਾਂ, ਤੇਰੇ ਡੈਡੀ ਦਾ ਨਹੀਂ, ਵੀ ਚਲ ਤੇਰਾ ਕਰਾ ਦਿੰਦੇ ਹਾਂ। ਉਹ ਮੁੰਡਾ ਕਹਿੰਦਾ ਇੰਟਰਵਿਊ 'ਚ ਹੀ ਮੈਂ ਸੁਣਿਆ, ਉਹ ਕਹਿੰਦਾ ਵੀ ਮੈਂ ਸਨਮਾਨ ਤੋਂ ਕੀ ਕਰਾਉਣਾ, ਸਾਨੂੰ ਤਾਂ ਨੌਕਰੀ ਚਾਹੀਦੀ ਹੈ। ਅਗਲੀ ਗੱਲ, ਇੱਕ ਬਹੁਤ ਚਰਚਾ ਦਾ ਵਿਸ਼ਾ ਹੈ, ਪਰਸੋਂ ਦੀ ਗੱਲ ਇਹ, ਸੀਐਮ ਸਾਹਿਬ ਦੀ ਸਕੀ ਮਾਸੀ ਦੇ ਮੁੰਡੇ ਤੇ ਸਕੇ ਚਾਚੇ ਦੇ ਮੁੰਡੇ, ਸ਼ਰੀਫ ਜੇ ਬੰਦਾ ਸਾਡੇ ਸਤੌਜ ਦਾ, ਸਾਡਾ ਗੁਆਂਢ ਚ, ਗਿਆਨ ਸਿੰਘ ਮਾਨ, ਜਾਣੀ ਭਰਾ ਹੀ ਕਹਿ ਸਕਦੇ ਹਾਂ ਆਪਾਂ, ਸੀਐਮ ਸਾਹਿਬ ਦੇ ਨੇੜਲੇ ਰਿਸ਼ਤਿਆਂ ਚੋਂ ਹੈ। ਉਹਨੇ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਲਿਖਿਆ, ਕਹਿੰਦਾ ਵੀ ਚਾਹੀਦਾ ਸਰਕਾਰ ਨੂੰ ਜਿਵੇਂ ਬੇਅਦਬੀ ਵਾਲਾ ਬਿੱਲ ਜਿਹੜਾ ਲੋਕਾਂ 'ਚ ਜਾ ਰਿਹਾ ਰਾਏ ਲੈਣ ਲਈ ਵੱਖ-ਵੱਖ ਸੰਸਥਾਵਾਂ ਤੋਂ, ਕਹਿੰਦਾ ਇਹਦੀ ਵੀ ਕਿਸਾਨਾਂ ਤੋਂ ਰਾਏ ਲੈਣੀ ਚਾਹੀਦੀ ਹੈ। ਇਸੇ ਤਰ੍ਹਾਂ ਇਹਨਾਂ ਦਾ ਇੱਕ ਸਾਬਕਾ OSD professor Onkar Singh, Punjabi university 'ਚ ਪ੍ਰੋਫੈਸਰ ਨੇ ਉਹ, ਉਹਨਾਂ ਨੇ ਵੀ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਲਿਖਿਆ। ਅਗਲੀ ਗੱਲ, ਕੱਲ ਅਖਬਾਰਾਂ ਤੇ, ਅੱਜ ਅਖਬਾਰਾਂ ਤੇ ਖਬਰਾਂ ਛਪੀਆਂ ਨੇ, ਇਸ਼ਤਿਹਾਰ ਛਪੇ ਨੇ, ਨੈਸ਼ਨਲ ਅਚੀਵਮੈਂਟ ਕਹਿੰਦੇ ਵੀ ਸਰਵੇ ਹੋਇਆ, ਉਹਦੇ 'ਚ ਪੰਜਾਬ ਪਹਿਲੇ ਨੰਬਰ ਤੇ ਆਇਆ, ਪੰਜਾਬ ਦੀ ਸਿੱਖਿਆ ਜਿਹੜੀ ਹੈ। ਇਹ ਦਿੱਲੀ ਤੇ NCR ਦੇ ਅਖਬਾਰਾਂ 'ਚ ਵੀ ਛਪੇ ਨੇ। ਸਮਝ ਨਹੀਂ ਆਉਂਦੀ ਵੀ ਜੇ ਇਸ਼ਤਿਹਾਰ ਹੀ ਦੇਣੇ ਸੀ, NCR Delhi ਦੇ ਅਖਬਾਰਾਂ 'ਚ ਦੇਣ ਦੀ ਕੀ ਲੋੜ ਸੀ? ਤੇ ਇਹ ਤਾਂ ਪੰਜਾਬ ਦੇ ਅਖਬਾਰਾਂ 'ਚ ਹੀ ਦਿੱਤੇ ਜਾ ਸਕਦੇ ਸੀ। ਪਰ ਇਹ 2022 'ਚ ਵੀ ਆ ਚੁੱਕੀ ਹੈ। ਪਹਿਲਾਂ 2022 'ਚ ਜਾਣੀ ਸ਼ਾਇਦ ਜੂਨ ਜੁਲਾਈ 'ਚ ਇਹ ਛਪੀ ਸੀ, ਆਇਆ ਸੀ ਸਰਵੇ ਜਿਹੜਾ ਹੋਇਆ ਸੀ, ਉਦੋਂ ਵੀ ਪਹਿਲੇ ਨੰਬਰ ਤੇ ਆਇਆ ਸੀ ਪੰਜਾਬ। ਪਰ ਉਦੋਂ ਇਹਨਾਂ ਚੋਂ ਕਿਸੇ ਨੇ ਵੀ, ਕਿਉਂਕਿ ਸਰਕਾਰ ਬਣ ਗਈ ਬਾਅਦ 'ਚ, ਕਿਸੇ ਨੇ ਵੀ ਉਹਦੇ ਤੇ ਕੋਈ ਬਿਆਨ ਨਹੀਂ ਦਿੱਤਾ, ਨਾ ਕਿਸੇ ਨੂੰ ਵਧਾਈ ਦਿੱਤੀ। ਚਲੋ ਹੁਣ ਆਪਦੀ ਗੱਲ ਹੈ, ਆਪਦੇ ਵਾਰੀ ਹੈ, ਤਾਂ ਇਹ ਹੋਣਾ ਹੀ ਸੀ, ਪਤਾ ਹੀ ਹੈ ਆਪਾਂ ਨੂੰ, ਜਿਵੇਂ ਸਾਰੇ ਕਰਦੇ ਨੇ ਉਵੇਂ ਇਹ ਕਰੀ ਜਾਂਦੇ ਨੇ। ਅਗਲਾ ਵਿਸ਼ਾ, ਸਿੰਘ ਸਾਹਿਬਾਨ ਦੀ ਮੀਟਿੰਗ ਹੋਈ, ਜਿਹਦੇ 'ਚ ਪੰਜ ਮੈਂਬਰੀ ਕਮੇਟੀ ਤੇ ਵਿਚਾਰਾਂ ਹੋਈਆਂ ਤੇ ਉਹ ਦੂਜਾ ਆਪਣਾ ਸ਼੍ਰੀਨਗਰ ਸ੍ਰੀ ਗੁਰੂ ਤੇਗ ਬਹਾਦਰ ਜੀ ਵਾਲੇ ਸਮਾਗਮ ਤੇ ਜਿਹੜੀ ਉਹ ਹੋਈ, ਉਹਦੇ ਵੀਰ ਸਿੰਘ ਦੇ ਗਾਣੇ ਤੇ ਨੱਚੇ ਨੁੱਚੇ ਜਾਂ ਜੋ ਵੀ ਉਹਨੇ ਗਾਣਾ ਗਾਇਆ, ਉਹਦੇ ਤੇ ਪ੍ਰੋਫੈਸਰ ਨੂੰ, ਆਪਣਾ ਮੰਤਰੀ ਸਾਹਿਬ ਨੂੰ, ਬੈਂਸ ਸਾਹਿਬ ਨੂੰ ਤਲਬ ਕੀਤਾ ਹੋਇਆ ਸੀ ਅਕਾਲ ਤਖਤ ਤੇ। ਉਹ ਪੇਸ਼ ਹੋਏ, ਉਹਨਾਂ ਨੂੰ ਜਾਣੀ ਜਿਹੜੀ ਧਾਰਮਿਕ ਸਜ਼ਾ ਸੁਣਾਈ ਗਈ, ਉਹ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ ਕੀ ਹੈ। ਦਰਬਾਰ ਸਾਹਿਬ ਤੋਂ ਪੈਦਲ ਗੁਰੂ ਕੇ ਮਹਿਲ ਤੱਕ ਜਾਂਦੇ ਜਾਂਦੇ ਸਫਾਈ ਵਗੈਰਾ ਕਰਦੇ ਜਾਣਾ। ਗੁਰਦੁਆਰਾ ਕੋਠਾ ਸਾਹਿਬ ਜਾਣ ਵੇਲੇ 100 ਮੀਟਰ ਉਹਨਾਂ ਉਤਰ ਜਾਣਾ ਗੱਡੀ ਚੋਂ ਤੇ ਰਸਤੇ ਦੀ ਸਾਫ਼ ਸਫਾਈ ਕਰਦੇ ਜਾਣਾ, ਜਿਹੜੇ ਵੀ ਨਾਲ ਆਉਣਗੇ ਜਾਂ ਆਪ। ਅਗਲਾ ਹੈ ਗੁਰਦੁਆਰਾ ਪਾਤਸ਼ਾਹੀ ਬਾਬਾ ਬਕਾਲਾ, 100 ਮੀਟਰ ਪਹਿਲਾਂ ਉਤਰ ਕੇ ਸੜਕ ਤੇ ਸਫਾਈ ਕਰਵਾਉਂਦੇ ਜਾਣਾ, ਕਰਦੇ ਜਾਣਾ। ਲਾਸਟ ਤੇ ਆ ਗਿਆ ਗੁਰਦੁਆਰਾ ਸੀਸਗੰਜ ਅਤੇ ਸ੍ਰੀ ਅਨੰਦਪੁਰ ਸਾਹਿਬ, ਦੋਵਾਂ ਜਗ੍ਹਾ ਤੇ ਨਤਮਸਤਕ ਹੋ ਕੇ 2 ਦਿਨ ਜੋੜੇ ਝਾੜਨ ਦੀ ਸੇਵਾ ਕਰਨੀ ਅਤੇ 1100 ਦੀ ਦੇਗ ਕਰਾਉਣੀ। ਹੁਣ ਇਹਦੇ ਚ ਪੇਚ ਕਿੱਥੇ ਆ? ਮੰਨ ਲਓ ਇਹ ਤਾਂ ਸਿੰਘ ਸਾਹਿਬਾਨ ਨੇ ਸੁਣਾ ਤਾ ਫੈਸਲਾ, ਉਹ ਚਲੋ ਸਿਰ ਮੱਥੇ ਉਹਨਾਂ ਦਾ, ਬੈਂਸ ਸਾਹਿਬ ਨੇ, ਹਰਜੋਤ ਸਿੰਘ ਬੈਂਸ ਸਾਹਿਬ ਨੇ ਵੀ ਮੰਨਿਆ, ਸਿੱਖਿਆ ਮੰਤਰੀ ਨੇ ਵੀ ਠੀਕ ਹੈ ਜੀ ਫੈਸਲਾ। ਪਰ ਕੀ ਐ ਨਹੀਂ ਹੋਊਗਾ ਵੀ ਜਦੋਂ ਕੋਈ ਵੀ ਮੰਨ ਲਓ ਕੋਈ ਫਿਗਰ, ਵੱਡੀ ਫਿਗਰ ਕੋਈ ਕੰਮ ਕਰ ਰਹੀ ਹੈ ਸੜਕ ਤੇ, ਉਹਨਾਂ ਨੇ ਜੇ ਸਾਫ਼ ਸਫਾਈ ਕਰਨੀ ਹੈ ਜਾਂ ਕਰਾਉਣੀ ਹੈ, ਅਨੰਦਪੁਰ ਸਾਹਿਬ ਤਾਂ ਉਹਨਾਂ ਦੇ ਇਲਾਕੇ 'ਚ ਪੈਂਦਾ ਹੈ, ਉਹਨਾਂ ਦਾ ਏਰੀਆ, ਉਹ ਜਦੋਂ ਉੱਥੇ ਜੋ ਸੇਵਾ ਕਰਨਗੇ ਉਦੋਂ ਆਮ ਲੋਕਾਂ ਨੂੰ ਨਾਲ ਜੋੜ ਕੇ ਪ੍ਰਭਾਵ ਨਹੀਂ ਪਊਗਾ ਵੀ ਆਹ ਦੇਖੋ ਜੀ ਮੰਤਰੀ ਸਾਹਿਬ ਸੇਵਾ ਕਰ ਰਹੇ ਨੇ? ਪਤਾ ਨਹੀਂ ਹੁਣ ਇਹ ਕੀ ਕੀ ਸੋਚ ਕੇ ਹੋਇਆ। ਗੱਲ ਵੱਡੀ ਇਹ ਹੈ ਵੀ ਇਹ ਵੀ ਲੱਗਦਾ ਵੀ ਤਾਰਾਂ ਕਿਤੋਂ ਹੋਰ ਹਿੱਲੀਆਂ ਨੇ। ਅਗਲਾ ਹੈਗਾ ਪੰਜ ਮੈਂਬਰੀ ਭਰਤੀ ਕਮੇਟੀ। ਉਹਨਾਂ ਨੇ ਪੰਜ ਮੈਂਬਰੀ ਭਰਤੀ ਕਮੇਟੀ ਤੇ ਜਥੇਦਾਰ ਸਾਹਿਬ ਨੇ, ਅਕਾਲ ਤਖਤ ਦੇ ਜਥੇਦਾਰ ਸਾਹਿਬ ਜਾਂ ਪੰਜ ਪਿਆਰਿਆਂ ਨੇ ਇਹ ਨਹੀਂ ਕਿਹਾ, ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਨਹੀਂ ਕੋਈ ਫੈਸਲਾ ਸੁਣਾਇਆ, ਕੋਈ ਵੀ ਐਲਾਨ ਨਹੀਂ ਕੀਤਾ, ਪਰ ਅਲੱਗ ਇੱਕ ਉਹਨਾਂ ਨੂੰ ਲੈਟਰ ਜਾਰੀ ਕਰਤਾ ਸਾਰਿਆਂ ਨੂੰ, ਸਮੂਹ ਨੂੰ, ਬਈ 2 ਦਸੰਬਰ 2024 ਦੇ ਜਿਹੜੇ ਫੈਸਲੇ ਹੋਏ ਸੀ ਅਕਾਲ ਤਖਤ ਸਾਹਿਬ ਤੋਂ, ਉਹਨਾਂ ਦੀ ਪਾਲਣਾ ਨਹੀਂ ਕੀਤੀ ਗਈ, ਸਾਰੇ ਚੁੱਲ੍ਹੇ ਇੱਕ ਨਹੀਂ ਹੋਏ, ਆਪੋ ਆਪਦੇ ਚੁੱਲ੍ਹੇ ਭੰਗ ਕਰਕੇ, ਮੇਨ ਜਾਂ ਮੋਰਲ ਉਹਦਾ, ਮੇਨ ਜਾਂ ਮੈਂ ਕੱਢ ਕੇ ਦੱਸਦਾ ਮੋਰਲ, ਵੀ ਚੁੱਲ੍ਹੇ ਭੰਗ ਨਹੀਂ ਕੀਤੇ ਗਏ, ਇਸ ਕਰਕੇ ਸਾਰੇ ਵੀ ਤੁਸੀਂ ਉਹਨਾਂ ਦੀ ਪਾਲਣਾ ਕਰੋ, ਸਮੂਹ ਇਕੱਠੇ ਹੋਵੋ, ਨਹੀਂ ਫਿਰ ਤੁਹਾਡੀ ਸਿਆਸਤ ਤੁਹਾਨੂੰ ਮੁਬਾਰਕ। ਇੱਥੋਂ ਪਤਾ ਲੱਗਦਾ ਵੀ ਇਹ ਫੈਸਲਾ ਪੰਜ ਮੈਂਬਰੀ ਕਮੇਟੀ ਨੂੰ ਨਵੇਂ ਅਕਾਲੀ ਦਲ ਨੂੰ ਕਹਿਤਾ। ਤੇ ਨਾਲ ਦੀ ਨਾਲ ਇਹ ਵੀ ਸੀ ਵੀ ਪਿਛਲੇ ਦਿਨੀਂ ਆਪਾਂ ਕੱਲ੍ਹ ਪਰਸੋਂ ਗੱਲ ਕਰਕੇ ਹਟੇ ਵੀ ਸ਼੍ਰੋਮਣੀ ਕਮੇਟੀ ਨੇ, ਉਹਨਾਂ ਨੇ ਸ਼੍ਰੋਮਣੀ ਕਮੇਟੀ ਨੂੰ ਲੈਟਰ ਲਿਖਿਆ ਵੀ ਸਾਨੂੰ 11 ਤਰੀਕ ਨੂੰ ਇਜਲਾਸ ਕਰਨ ਦਾ ਵਾਸਤੇ ਤੇਜਾ ਸਿੰਘ ਸਮੁੰਦਰੀ ਹਾਲ ਦਿੱਤਾ ਜਾਵੇ, ਪਰ ਸ਼੍ਰੋਮਣੀ ਕਮੇਟੀ ਨੇ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਫਾਰਵਰਡ ਕਰਤੀ ਉਹ ਵੀ ਸਾਨੂੰ ਇਹਦੇ ਤੇ ਸੇਧ ਦਿੱਤੀ ਜਾਵੇ। ਤੇ ਅਕਾਲ ਤਖਤ ਵੱਲੋਂ ਇਹ ਲਿਖ ਕੇ ਕਹਿੰਦੇ ਵਾਪਸ ਆ ਗਿਆ, ਸੁਣਿਆ ਮੈਂ ਵੀ ਵਾਪਸ ਆ ਗਿਆ, ਵੀ ਤੁਸੀਂ ਆਪਣੇ ਲੈਵਲ ਤੇ ਫੈਸਲਾ ਲਓ। ਹੁਣ ਕੌਣ ਕੀ ਕਰਦਾ ਹੈ? ਜਦੋਂ ਪਹਿਲੀ ਗੱਲ ਤਾਂ ਇਹ ਹੈ ਵੀ ਐਡਾ ਕੁ ਮਸਲਾ, ਛੋਟਾ ਜਿਹਾ ਮਸਲਾ ਸੀ ਇਹ, ਵੀ ਤੇਜਾ ਸਿੰਘ ਸਮੁੰਦਰੀ ਹਾਲ ਉਹਨਾਂ ਨੂੰ ਦੇਣਾ ਸੀ 11 ਤਰੀਕ ਨੂੰ। ਇਹ ਐਡੀ ਵੱਡੀ ਸੰਸਥਾ, ਸਰਮੌਰ ਸੰਸਥਾ ਅਕਾਲ ਤਖਤ ਸਾਹਿਬ ਨੂੰ ਨਹੀਂ ਫਾਰਵਰਡ ਕਰਨਾ ਚਾਹੀਦਾ ਸੀ ਇਹ ਮਸਲਾ। ਇਹ ਵੈਸੇ ਮੈਂ ਤਾਂ ਠੀਕ ਨਹੀਂ ਮੰਨਦਾ ਇਹਨੂੰ, ਪਰ ਕਹਿੰਦੇ ਅਕਾਲ ਤਖਤ ਸਾਹਿਬ ਤੋਂ ਵਾਪਸ ਮੋੜਤਾ ਵੀ ਤੁਸੀਂ ਆਪਣੇ ਲੈਵਲ ਤੇ ਫੈਸਲਾ ਲਓ। ਗੱਲ ਇਹ ਹੈ ਵੀ ਦੋਸਤੋ, ਅੱਜ ਇਹੀ ਮਸਲੇ ਵਿਚਾਰਨੇ ਸੀ। ਫੇਰ ਜੇ ਇਹ ਮਸਲੇ ਚੰਗੀ ਲੱਗੀ ਮੇਰੀ ਗੱਲਬਾਤ, ਤਾਂ ਆਪਾਂ ਫੇਰ ਵੀ ਇਹਨੂੰ ਕੰਟੀਨਿਊ ਰੱਖਾਂਗੇ। ਧੰਨਵਾਦ, ਸਤਿ ਸ੍ਰੀ ਅਕਾਲ।